ਹੈਲੋ ਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਅਲਸੀ ਦੀ ਜੈਲ, ਜਿਹਨੂੰ ਫਲੈਕਸ ਸੀਡ ਵੀ ਕਹਿੰਦੇ ਆ। ਔਰ ਅਸੀਂ ਦੋ ਗਲਾਸ ਪਾਣੀ ਦੇ ਲਏ ਆ ਔਰ ਇਹਦੇ ਵਿੱਚ ਅਸੀਂ ਪਾਵਾਂਗੇ ਅੱਧੀ ਕੁ ਕੌਲੀ ਅਲਸੀ ਦੀ। ਇਹ ਵਾਲਾਂ ਵਾਸਤੇ ਬਹੁਤ ਵਧੀਆ ਹੁੰਦੀ ਹੈ ਔਰ ਜਿਨ੍ਹਾਂ ਦੇ ਵਾਲਾਂ ਦੇ ਵਿੱਚ ਡੈਂਡਰਫ ਹੈ ਜਾਂ ਵਾਲ ਝੜਦੇ ਆ, ਉਹ ਬਿਲਕੁਲ ਠੀਕ ਹੋ ਜਾਂਦੇ ਆ ਔਰ ਵਾਲ ਇਹਦੇ ਨਾਲ ਲੰਬੇ ਵੀ ਹੁੰਦੇ ਆ। ਜੇ ਜ਼ਿਆਦਾਤਰ ਆਪਾਂ ਜ਼ਿਆਦਾ ਟਾਈਮ ਲਈ ਇਹਨੂੰ ਵਰਤਦੇ ਆ ਤੇ ਹੌਲੀ ਹੌਲੀ ਵਾਲ ਕਾਲੇ ਵੀ ਹੋਣੇ ਸ਼ੁਰੂ ਵੀ ਹੋ ਜਾਂਦੇ ਆ। ਇਸ ਕਰਕੇ ਦੋ ਗਲਾਸ ਪਾਣੀ ਦੇ ਪਾਏ ਆ, ਵਿੱਚ ਅਸੀਂ ਅੱਧੀ ਕੌਲੀ ਅਲਸੀ ਦੀ ਪਾਈ ਆ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਸੀਂ ਇਹਨੂੰ ਥੋੜੀ ਦੇਰ ਲਈ ਉਬਾਲਾਂਗੇ ਔਰ ਘੱਟੋ ਘੱਟ ਗਾੜਾ ਹੋਣ ਤੱਕ ਥੋੜਾ ਉਬਾਲਾਂਗੇ ਇਹਨੂੰ। ਦੇਖੋ ਜੀ, ਹੁਣ ਇਹ ਦਸ ਕੁ ਮਿੰਟ ਤੱਕ ਅਸੀਂ ਇਹਨੂੰ ਰਿੰਨ ਲਿਆ ਆ, ਉਬਾਲ ਕਾਫੀ ਆ ਗਿਆ ਇਹਦੇ ਵਿੱਚ। ਔਰ ਅਸੀਂ ਇਹਨੂੰ ਪਤਲਾ ਹੀ ਰੱਖਾਂਗੇ, ਜ਼ਿਆਦਾ ਗਾੜਾ ਨਹੀਂ ਕਰਾਂਗੇ। ਇਹਦੀ ਕੁਆਂਟੀਟੀ ਇਦਾਂ ਦੀ ਰੱਖਾਂਗੇ, ਕਿਉਂਕਿ ਜੇ ਇਹਨੂੰ ਆਪਾਂ ਗਾੜਾ ਕਰਾਂਗੇ ਤੇ ਫਿਰ ਇਹ ਪੋਣੀ ਦੇ ਵਿੱਚ ਦੀ ਨਹੀਂ ਨਿਕਲਦਾ। ਇਸ ਕਰਕੇ ਹੁਣ ਅਸੀਂ ਗੈਸ ਦਾ ਸਵਿਚ ਆਫ ਕਰ ਦਿਆਂਗੇ। ਹੁਣ ਅਸੀਂ ਇਹਨੂੰ ਵੱਡੀ ਪੋਣੀ ਦੇ ਨਾਲ ਪੁਣ ਲਵਾਂਗੇ। ਜਿਵੇਂ ਕਿ ਤੁਸੀਂ ਵੇਖਦੇ ਆ, ਅਸੀਂ ਗਰਮ ਗਰਮ ਹੀ ਇਹਨੂੰ ਪੁਣ ਲਿਆ ਵਾ, ਠੰਡਾ ਬਿਲਕੁਲ ਨਹੀਂ ਹੋਣ ਦੇਵਾਂਗੇ। ਜੇ ਠੰਡਾ ਹੋ ਜਾਵੇ ਤੇ ਜੰਮ ਜਾਂਦਾ ਹੈ ਔਰ ਪੌਣੀ ਦੇ ਵਿੱਚ ਦੀ ਜੈਲ ਬਿਲਕੁਲ ਨਹੀਂ ਨਿਕਲਦੀ। ਇਸ ਕਰਕੇ ਇਸ ਇਹਨੂੰ ਤੁਸੀਂ ਠੰਡਾ ਹੋਣ ਤੋਂ ਪਹਿਲਾਂ ਗਰਮ ਗਰਮ ਹੀ ਆਪਾਂ ਪੋਣੀ ਦੇ ਨਾਲ ਪੁਣਾਂਗੇ ਇਹਨੂੰ, ਵੱਡੀ ਪੂਣੀ ਦੇ ਨਾਲ। ਔਰ ਲਓ ਜੀ, ਦੇਖੋ ਜੀ, ਜਿਵੇਂ ਕਿ ਦੇਖ ਸਕਦੇ ਆ ਜੈਲ ਬਣ ਕੇ ਤਿਆਰ ਹੈ ਔਰ ਠੰਡਾ ਹੋਣ ਤੇ ਦਿਖਾਉਂਦੇ ਅਸੀਂ ਤੁਹਾਨੂੰ ਕਿ ਇਹ ਕਿਵੇਂ ਦੀ ਲੱਗਦੀ ਹੈ। ਲਓ ਜੀ, ਸਾਡੀ ਅਲਸੀ ਦੀ ਜੈਲ ਠੰਡੀ ਹੋ ਚੁੱਕੀ ਹੈ ਔਰ ਇਹ ਠੰਡੀ ਹੋਣ ਤੇ ਐਵੇਂ ਹੋ ਜਾਂਦੀ ਹੈ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਹੁਣ ਅਸੀਂ ਇਹਨੂੰ ਕਰਾਂਗੇ ਵਾਲਾਂ ਤੇ ਅਪਲਾਈ। ਅਸੀਂ ਇਹਨੂੰ ਛੋਟੀ ਕੌਲੀ 'ਚ ਕੱਢ ਲਵਾਂਗੇ ਥੋੜੀ ਜਿਹੀ, ਜਿੰਨੀ ਕੁ ਆਪਾਂ ਵਾਲਾਂ ਨੂੰ ਲਾਉਣੀ ਹੈ। ਓਹੋ, ਇਹਦੇ ਵਿੱਚ ਪਾਵਾਂਗੇ ਇੱਕ ਚਮਚ ਤੇਲ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਲੇਕਿਨ ਅਸੀਂ ਇਹ ਤੇਲ ਘਰ ਵਿੱਚ ਤਿਆਰ ਕੀਤਾ ਹੋਇਆ ਹੈ ਔਰ ਇਹਦੇ ਨਾਲ ਵਾਲ ਬਹੁਤ ਸੋਹਣੇ ਹੁੰਦੇ ਆ। ਲਓ ਜੀ, ਅਸੀਂ ਇਸ ਤਰ੍ਹਾਂ ਹੁਣ ਇਹਨੂੰ ਜੈਲ ਨੂੰ ਵਾਲਾਂ ਦੇ ਵਿੱਚ ਅਪਲਾਈ ਕਰਾਂਗੇ। ਔਰ ਜਿਹੜਾ ਦੋ ਚਾਰ ਵਾਰੀ, ਮਤਲਬ ਆਪਾਂ ਹਫਤੇ ਹਫਤੇ ਬਾਅਦ ਵੀ ਆਪਾਂ ਜਿਹੜੇ ਚਾਰ ਕੁ ਵਾਰੀ ਵਾਲਾਂ ਦੇ ਵਿੱਚ ਜਿਹੜਾ ਲਾਉਂਦਾ ਹੈ, ਵਾਲ ਇੰਨੇ ਸੌਫਟ ਹੋ ਜਾਂਦੇ ਆ, ਇੰਜ ਲੱਗਦੇ ਆ ਕਿ ਰਿਬੌਂਡਿੰਗ ਕਰਵਾਈ ਹੈ। ਅਸੀਂ ਵਾਲਾਂ ਨੂੰ ਲਾਉਣ ਤੋਂ ਬਾਅਦ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਵਾਲਾਂ ਦਾ, ਔਰ ਤੁਸੀਂ ਵੀ ਜ਼ਰੂਰ ਅਪਲਾਈ ਕਰੋ। ਇਹ ਕਾਫੀ ਵਧੀਆ ਵਾ, ਕਿਉਂਕਿ ਅਸੀਂ ਕਾਫੀ ਦੇਰ ਤੋਂ ਇਹਨੂੰ ਵਰਤਦੇ ਹਾਂ। ਅਜਮਾਇਆ ਹੋਇਆ ਨੁਸਖਾ ਔਰ ਜ਼ਰੂਰ ਟਰਾਈ ਕਰੋ।